ਲੇਕਿਨ ਤੁਸੀਂ ਇਸ ਪਾਰਟਿਕੂਲਰ ਸੀਟ ਜਿਸ ਦੀ ਆਪਾਂ ਗੱਲ ਕਰਦੇ ਪਏ, ਜਿਸ ਦੀ ਨਾਮਜ਼ਦਗੀ ਨੂੰ ਲੈ ਕੇ ਵਿਵਾਦ ਖੜਾ ਹੋਇਆ ਹੈ, ਯਾਨੀ ਕਿ ਟਰਾਈਡੈਂਟ ਗਰੁੱਪ ਦੇ ਮਾਲਕ ਰਜਿੰਦਰ ਗੁਪਤਾ, ਜੋ ਕਿ ਹੁਣ ਆਮ ਆਦਮੀ ਪਾਰਟੀ ਦੇ ਨੋਮੀਨੀ ਨੇ, ਇੱਕ ਹੋਰ ਕਾਰੋਬਾਰੀ ਨੂੰ 3 ਸਾਲ ਬਾਅਦ Rajya Sabha ਵਿੱਚ ਨਾਮਜ਼ਦਗੀ ਲਈ ਅੱਗੇ ਕਰਤਾ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ 6 ਸਾਲਾਂ ਦੀ ਟਰਮ ਹੈ Rajya Sabha ਦੀ, ਸੋ 3-3 ਸਾਲ ਦੇ ਜਿਹੜੀ ਰੋਟੇਸ਼ਨ ਹੋਈ ਹੈ, ਉਸ ਦਾ ਕੀ ਸਿਰ ਪੈਰ ਸੀ, ਉਸ ਦਾ ਤੁਕ ਕੀ ਬਣਦਾ ਹੈ? ਸਵਾਲ ਇਹ ਹੈ ਕਿ ਚੰਡੀਗੜ੍ਹ ਦੀ ਸੜਕਾਂ ਉੱਤੇ ਜਿਹੜਾ ਵਿਵਾਦ ਖੜਾ ਹੋਇਆ, ਚੰਡੀਗੜ੍ਹ ਪੁਲਿਸ, Punjab Police, police ਦੇ ਮਹਿਕਮੇ, ਪੁਲਿਸ ਦੇ ਕਰਮਚਾਰੀਆਂ ਨੂੰ ਇੱਕ ਦੂਸਰੇ ਨਾਲ ਭਿੜਵਾਤਾ ਗਿਆ। ਇਸ ਦੇ ਪਿੱਛੇ ਦੀ ਜਿਹੜੀ ਵੱਡੀ ਰਾਜਨੀਤੀ ਹੈ, ਜਿਸ ਵਿੱਚ ਇੱਕ ਧਿਰ ਹੈ ਆਮ ਆਦਮੀ ਪਾਰਟੀ, ਜਿਸ ਦੀ ਪੰਜਾਬ ਵਿੱਚ ਸਰਕਾਰ ਹੈ, ਤੇ ਦੂਸਰੀ ਧਿਰ ਹੈ ਕੇਂਦਰ ਵਿੱਚ ਸ਼ਾਸਨ ਕਰਨ ਵਾਲੀ ਭਾਰਤੀ ਜਨਤਾ ਪਾਰਟੀ। ਹੁਣ ਪੰਜਾਬ ਦੇ ਨਾਲ ਕੀ ਖੇਡਾਂ ਹੋ ਰਹੀਆਂ ਨੇ, ਪੰਜਾਬ ਦੇ ਨਾਲ ਕੀ ਸ਼ਰਾਰਤ ਹੋ ਰਹੀ ਹੈ ਤੇ ਇਸ ਸ਼ਰਾਰਤ ਨੂੰ ਕਰਨ ਦਾ ਆਧਾਰ ਕਿਸ ਨੇ ਦਿੱਤਾ? ਇੱਕ Rajya Sabha ਦੀ ਚੰਗੀ ਭਲੀ ਸੀਟ ਜਿਸ ਉੱਤੇ ਸੰਜੀਵ ਅਰੋੜਾ, ਉਹਨਾਂ ਨੂੰ ਤੁਸੀਂ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਲੜਵਾਉਂਦੇ ਹੋ, ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ, ਲੇਕਿਨ ਉਹ ਜ਼ਿਮਨੀ ਚੋਣ ਕਿਸੇ ਹੋਰ ਤੋਂ ਵੀ ਲੜਵਾਈ ਜਾ ਸਕਦੀ ਸੀ। ਹੁਣ ਇੱਥੇ ਤੁਸੀਂ ਸੋਚ ਕੇ ਵੇਖੋ ਕਿ ਕਿੱਡੀ ਕੁ ਬੇਲੋੜੀ ਹੈ Rajya Sabha ਦੀ ਹੋਣ ਵਾਲੀ ਉਹ ਚੋਣ, ਜਿਸ ਲਈ ਆਮ ਆਦਮੀ ਪਾਰਟੀ ਦੀ ਨਾਮਜ਼ਦਗੀ ਨੂੰ ਲੈ ਕੇ ਇੱਕ ਲੰਬਾ ਚੌੜਾ ਬਖੇੜਾ ਫੇਰ ਖੜਾ ਹੋ ਗਿਆ। ਅਦਾਲਤਾਂ ਦੇ ਵਿੱਚ ਫੇਰ ਮੁਕੱਦਮੇਬਾਜ਼ੀ, ਅਦਾਲਤਾਂ ਦਾ ਟਾਈਮ ਵੇਸਟ, ਪੁਲਿਸ ਦੇ ਕਰਮਚਾਰੀ ਆਪਸ ਦੇ ਵਿੱਚ ਸੜਕਾਂ ਉੱਤੇ ਖੈਬੜਦੇ ਪਏ ਨੇ। ਕੇਂਦਰ ਸਰਕਾਰ ਨੂੰ ਹੋਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ Rajya Sabha ਸੀਟ ਦੀ ਨਾਮਜ਼ਦਗੀ ਦੇ ਵਿੱਚ ਕੀ ਸ਼ਰਾਰਤ ਹੈ, ਖੁਰਾਫਾਤ ਕਰਨ ਦਾ ਇੱਕ ਮੌਕਾ ਖੁਦ ਆਮ ਆਦਮੀ ਪਾਰਟੀ ਨੇ ਪ੍ਰਦਾਨ ਕੀਤਾ ਹੈ, ਜੋ ਕਿ